ਅਣੀ ਕਾਫੀ ਤੇਜ਼ ਹੈਗਾ ਅਜਟਾ ਲੱਗੇ ਨੂੰ ਤਾਂ ਹੋਗਾ 2-3 ਦਿਨ ਪਰ ਕਿਹਾ ਸਾਰਿਆਂ ਨੂੰ ਅਜ ਤੱਕ ਕੋਈ ਬੰਦਾ ਨਹੀਂ ਪਹੁੰਚਿਆ ਇੱਥੇ ਐਸਡੀਓ ਨੂੰ ਬੰਨ ਵਾਲਿਆਂ ਨੂੰ ਵੀ ਕਿਹਾ ਹੈ ਹੋਰ ਸਾਰਿਆਂ ਨੂੰ ਕਿਹਾ ਕੋਈ ਬੰਦਾ ਅਜ ਤੱਕ ਨਹੀਂ ਪਹੁੰਚਿਆ ਪਰ ਨੁਕਸਾਨ ਹੈ ਹੋ ਗਿਆ ਤਾਂ ਬੜਾ ਤਗੜਾ ਨੁਕਸਾਨ ਬਣਾਇਆ ਫਰੋਈਪੁਰ ਦਾ ਤਾਂ ਪਹਿਲੇ ਨੰਬਰ ਤੇ ਖਾਸ ਕਰਕੇ ਹੋਏਗਾ ਤੇ ਜਿਹੜੇ 7 ਪਿੰਡ 6 ਇੱਥੇ ਲੱਗਦੇ ਸਾਡੇ ਏਰੀਆ 'ਚ ਇੱਥੋਂ ਤਾਂ ਬੱਚਾ ਵੀ ਨਹੀਂ ਨਿਕਲਗਾ ਜਿਹੜੇ ਹਿਸਾਬ ਨਾਲ ਕੰਮ ਬਣੇਗਾ ਤੇ ਜੇ ਇਹਨੂੰ ਸੰਭਿਆ ਗਿਆ ਤਾਂ ਫਿਰ ਬਚਤ ਹੋ ਸਕਦੀ ਹੈ ਕਿੰਨੇ ਦਿਨਾਂ ਦਾ ਪਾਣੀ ਇੱਥੇ ਢਾਲੀ ਪਾਣੀ ਤਾਂ ਅਜੇ 4-5 ਦਿਨ ਹੋ ਗਿਆ ਕੰਮ ਇਹ ਵਿੱਚ ਚੱਲੀ ਜਾਂਦਾ ਪਰ ਢਾ ਲੱਗੀ ਨੂੰ ਅਜ ਦੋ ਤਿੰਨ ਦਿਨ ਹੋਏ ਨੇ ਅਜੇ ਕੋਈ ਆਇਆ ਇੱਥੇ ਅਜੇ ਤੱਕ ਨਹੀਂ ਆਇਆ ਕੋਈ ਵੀ ਕਹਿਆ ਸਾਰਿਆਂ ਨੂੰ ਆਉਂਦਾ ਕੋਈ ਵੀ ਨਹੀਂ ਪਿਆ ਅਜੇ ਤੱਕ ਕੋਈ ਵੀ ਨਹੀਂ ਆਇਆ ਹਾਂ ਇੱਥੇ ਬਿਲਦਾਰਾਂ ਨੂੰ ਵੀ ਕਹਿਆ ਵੀ ਆ ਦੇਖੋ ਆ ਕੇ ਤੁਸੀਂ ਕੀ ਹਾਲਾਤ ਹੋ ਰਿਹਾ ਹੈ ਤੇ ਅਜੇ ਤੱਕ ਤਾਂ ਨਾ ਕੋਈ ਬਿਲਦਾਰ ਆਇਆ ਤੇ ਨਾ ਕੋਈ ਅਫਸਰ ਆਇਆ ਇੱਥੇ ਇਹ ਤਾਂ ਪ੍ਰਸ਼ਾਸਨ ਨੂੰ ਪਤਾ ਵੀ ਕੀ ਗੱਲ ਹੈ ਅਸੀਂ ਤਾਂ ਹੁਣ ਦੱਸੀ ਜਾਂਦੇ ਸਾਰਿਆਂ ਨੂੰ ਵੀ ਆ ਗੱਲ ਆ ਬਾਅਦ ਇਹਨੂੰ ਦੇਖੋ ਆ ਕੇ ਕੀ ਬਣਿਆ ਖੜਾ ਤੇ ਜੇ ਨਹੀਂ ਤਾਂ ਤੁਸੀਂ ਸਾਨੂੰ ਪਿੰਡ ਨੂੰ ਆਰਡਰ ਕਰਦੇ ਜੇ ਕੱਲ ਨੂੰ ਰੁੱਖਾਂ ਦਾ ਇਹ ਰੁੱਖਾਂ ਨੂੰ ਟੱਕ ਲਾਉਣੇ ਆ ਤੇ ਮੁੜ ਕੇ ਸਾਨੂੰ ਫਿਰ ਪ੍ਰਸ਼ਾਸਨ ਨੇ ਰੋਕਣਾ ਜੰਗਲਾਤ ਵਿਭਾਗ ਨੇ ਇਹ ਕੀ ਕਰੀ ਜਾਂਦੇ ਏ ਜੇ ਕੋਈ ਸਾਨੂੰ ਆਪਸਰ ਆਰਡਰ ਕਰੇਗਾ ਵੀ ਤੁਸੀਂ ਕਰੋ ਇਹਦਾ ਹਿਲਾ ਤੇ ਅਸੀਂ ਨਾਲ ਲੱਗਣ ਨੂੰ ਵੀ ਤਿਆਰ ਆ ਪਿੰਡ ਵਾਲੇ ਵੀ ਲੱਗਣ ਨੂੰ ਤਿਆਰ ਆ ਪਾਸੇ ਵਾਲੇ ਵੀ ਲੱਗਣ ਨੂੰ ਤਿਆਰ ਆ ਕੋਈ ਸਰਕਾਰੀ ਲੇਬਰ ਵੀ ਨਾਲ ਲਾਉਣ ਇਹ ਹਲਾਤ ਨੇ ਜੀ ਇੱਥੇ ਪਾਣੀ ਦੀ ਬਹੁਤ ਜ਼ੋਰ ਏ ਤੇ ਟਾ ਲੱਗੀ ਹੋਈ ਏ ਇਹ ਟਾ ਐਵੇਂ ਲੱਗੀ ਜਾ ਰਹੀ ਤੇ ਸਾਨੂੰ ਪਿੰਡਾਂ ਨੂੰ ਵੀ ਖਤਰਾ ਏ ਕਬ ਬਨਦ ਦੇ ਲੱਗੇ ਵੇ ਤੇੜੀ ਚਾੜੀ ਚ ਵਧੀ ਜਾਂਦਾ ਅੱਜ ਨਾ ਲੱਗਦਾ ਪਿੰਡ ਬੀਬਕੇ ਆ ਆਪਣੇ ਸੁਸਾਇਟੀ ਕੁੰਡੇ ਅਲੀ ਕੇ ਪਿੰਡ ਨੰਗਾਲੇ ਚੁਗੇ ਸੱਤ ਅੱਠ ਪਿੰਡ ਦਸ ਕਿੜੇ ਸਾਰੇ ਇੰਦੇ ਵਿੱਚ ਆਂਦੇ ਨੂੰ ਜਿਹੜੇ ਪਾਣੀ ਬੰਦ ਨੂੰ ਮਾਰ ਪੈਂਦੀ ਆ ਤਾਂ ਸ਼ਹਿਰ ਨੂੰ ਵੀ ਨੁਕਸਾਨ ਸ਼ਹਿਰ ਨੂੰ ਪਹਿਲਾਂ ਪਵੇਗੀ ਜੀ ਕਿਉਂਕਿ ਪਾਣੀ ਇਧਰ ਉੱਚਾ ਬੜਾ ਲੈਵਲ ਹੈ ਜੇ ਇਥੋਂ ਟੁੱਟ ਗਿਆ ਤੇ ਕੋਈ ਸ਼ਹਿਰ ਵਾਲਾ ਬੰਦ ਨਹੀਂ ਖਲੋਣਾ ਕੁਝ ਨਹੀਂ ਹੋਣਾ

ਮਾਂਗੇ ਕਰਨੇ ਬੈਥੇ ਕੋ ਮੜਾ ਰੋਕ ਰਕ ਪਾਈ ਜਾਵੇ ਜਾਂ ਕਰੇਟ ਕਰੋਟ ਲਾਇਆ ਜਾਣ ਪੱਥਰ ਪੁੱਥਰ ਤੇ ਕਿਹੜਾ ਇਥੋਂ ਰੁਕ ਜਾ ਹਟਾ